ਅੱਜ ਅਸੀਂ ਉਸ ਜਨਰਲ ਦੀ ਗੱਲ ਕਰਾਂਗੇ ਜਿਹਨੇ ਸੈਕੰਡ ਵਰਲਡ ਵਾਰ ਲੜੀ, ਜਿਹਨੇ ਉੱਨੀ ਸੌ ਬਾਹਠ ਦਾ ਹਿੰਦ ਚੀਨ ਯੁੱਧ ਲੜਿਆ, ਜਿਹਨੇ ਉੱਨੀ ਸੌ ਪੈਂਹਠ ਦੀ ਹਿੰਦ ਪਾਕ ਜੰਗ ਲੜੀ ਤੇ ਜਿਹੜਾ ਉੱਨੀ ਸੌ ਇਕਹੱਤਰ ਦੇ ਹਿੰਦ ਪਾਕ ਯੁੱਧ ਦਾ ਹੀਰੋ ਬਣਿਆ ਤੇ ਜਿਹਨੇ ਬੰਗਲਾਦੇਸ਼ ਬਣਾਉਣ ਦੇ ਵਿੱਚ ਅਹਿਮ ਰੋਲ ਅਪਣਾਇਆ। ਤੇ ਜਦੋਂ ਉਹਦੀ ਬੇਪਤੀ ਹੋਈ ਤਾਂ ਉਸੇ ਫੌਜ ਨੂੰ ਛੱਡ ਕੇ ਉਸੇ ਫੌਜ ਦੇ ਖਿਲਾਫ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਭਾਰਤੀ ਫੌਜ ਵੱਲੋਂ ਜਦੋਂ ਮੁਹਿੰਮ ਛੇੜੀ ਗਈ ਤੇ ਉਹਦਾ ਸਾਹਮਣਾ ਕਰਦਿਆਂ ਸ਼ਹਾਦਤ ਪ੍ਰਾਪਤ ਕੀਤੀ। ਗੱਲ ਕਰਾਂਗੇ ਜਨਰਲ ਸੁਬੇਗ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਕਿ ਅਤੀ ਵਿਸ਼ਿਸ਼ਟ ਸੇਵਾ ਮੈਡਲ ਅਤੇ ਪਰਮ ਵਿਸ਼ਿਸ਼ਟ ਸੇਵਾ ਮੈਡਲ ਭਾਰਤੀ ਫੌਜ ਵੱਲੋਂ ਪ੍ਰਾਪਤ ਕੀਤੇ, ਮੇਜਰ ਜਨਰਲ ਤੱਕ ਪਹੁੰਚੇ ਤੇ ਉਸ ਤੋਂ ਬਾਅਦ ਸੰਤ jarnail singh bhindranwale ਨਾਲ ਰਲ ਕੇ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਭਾਰਤੀ ਫੌਜ ਦੇ ਖਿਲਾਫ ਵੀ ਇੱਕ ਲੜਾਈ ਲੜੀ। ਜਨਰਲ ਸੁਬੇਗ ਸਿੰਘ ਹੋਰਾਂ ਦੇ ਪਿੰਡ ਉਹਨਾਂ ਬਾਰੇ ਸੁਣਨ ਦੇ ਲਈ, ਉਹਨਾਂ ਬਾਰੇ ਜਾਣਨ ਦੇ ਲਈ sea seven Australia ਦੀ ਟੀਮ ਪਹੁੰਚੀ। ਤਾਂ ਜਦੋਂ ਉੱਥੇ ਜਾ ਕੇ ਪਹੁੰਚੀ, ਜਦੋਂ ਜਨਰਲ ਸੁਬੇਗ ਸਿੰਘ ਹੋਰਾਂ ਦਾ ਘਰ ਦੇਖਿਆ ਤਾਂ ਫਿਰ ਸਾਡੇ ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਹੋਏ, ਜਿਹੜੇ ਸਵਾਲ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਖੜੇ ਕਰੋਗੇ। ਜਦੋਂ ਦੁਨੀਆ ਭਰ ਦੇ ਵਿੱਚ ਕੌਮੀ ਯੋਧਿਆਂ ਦੀ ਗੱਲ ਹੁੰਦੀ ਆ ਤਾਂ ਉਸ ਮੌਕੇ ਸਾਰੀਆਂ ਕੌਮਾਂ ਨੇ ਆਪੋ ਆਪਣੇ ਯੋਧਿਆਂ ਦੀਆਂ ਯਾਦਾਂ ਸਾਂਭੀਆਂ ਨੇ, ਪਰ ਸਾਡੇ ਉੱਤੇ ਇਹ ਸਵਾਲ ਪਰਸਪਰ ਜਾਰੀ ਨੇ, ਪਰਸਪਰ ਸਾਡੇ ਉੱਤੇ ਖੜੇ ਨੇ। ਉਹ ਚਾਹੇ ਇਕੱਲੇ ਜਨਰਲ ਸੁਬੇਗ ਸਿੰਘ ਦੀ ਗੱਲ ਨਹੀਂ, ਇਹ ਹੋਰ ਵੀ ਬਹੁਤ ਸਾਰੇ ਮਸਲਿਆਂ ਦੇ ਵਿੱਚ ਸਾਡੇ ਉੱਤੇ ਖੜੇ ਨੇ। ਜਦੋਂ ਅੱਜ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਕਹਿੰਦੇ ਨੇ ਕਿ ਹਰ ਸਿੱਖ ਦੰਪਤੀ ਦੇ ਪੰਜ ਬੱਚੇ ਹੋਣੇ ਚਾਹੀਦੇ ਆ, ਜੇਕਰ ਉਹ ਸਾਂਭ ਨਹੀਂ ਸਕਦੇ ਤਾਂ ਉਹ ਉਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨਗੇ, ਤਾਂ ਅਜਿਹੇ ਵਿੱਚ ਸਵਾਲ ਦਮਦਮੀ ਟਕਸਾਲ ਦੇ ਮੁਖੀ ਉੱਤੇ ਵੀ ਹੁੰਦਾ ਹੈ ਕਿ ਅਸੀਂ ਸਾਡੇ ਲਈ ਲੜਨ ਵਾਲੇ ਯੋਧਿਆਂ ਦੀਆਂ ਯਾਦਾਂ ਸੰਭਾਲੀਆਂ ਨੇ। ਅੱਜ ਇਹੀ ਇਸੇ ਵੀਡੀਓ ਰਾਹੀਂ ਜੋ ਗੁਰਸ਼ਮਸ਼ੀਰ ਹੋਰਾਂ ਨੇ ਖਿਆਲਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਜਿਹੜਾ ਜਨਰਲ ਸੁਬੇਗ ਸਿੰਘ ਹੋਰਾਂ ਦਾ ਪਿੰਡ ਆ, ਉੱਥੇ ਜਾ ਕੇ ਜੋ ਦੇਖਿਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਦੇਖਦੇ ਹਾਂ ਤੇ ਉਹਨਾਂ ਸਵਾਲਾਂ ਦੇ ਸਨਮੁਖ ਹੁੰਦੇ ਹਾਂ। ਉਮੀਦ ਕਰਦੇ ਹਾਂ ਕਿ ਇਹਦੇ ਵਿੱਚੋਂ ਬਹੁਤ ਸਾਰੇ ਸਵਾਲ ਸਾਡੇ ਸਨਮੁਖ ਖੜੇ ਹੋਣਗੇ।
ਇਸ ਟਾਈਮ ਜਿੱਥੇ ਮੈਂ ਖੜ੍ਹਾ, ਇਹ ਜਨਰਲ ਸ਼ੁਬੇਗ ਸਿੰਘ ਉਹਨਾਂ ਦਾ ਜੱਦੀ ਘਰ ਹੈ। ਇਹ ਪਿੰਡ ਖਿਆਲਾ ਖੁਰਦ ਪੈਂਦਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋਪੋਕੇ ਤਹਿਸੀਲ ਦਾ ਪਿੰਡ ਹੈ। ਅਤੇ ਅਸੀਂ ਸ਼ਹੀਦਾਂ 'ਤੇ ਮਾਣ ਕਰਦੇ ਹਾਂ। ਜਦੋਂ ਵੀ ਜਦੋਂ ਸ਼ਹਾਦਤ ਦੇ ਦਿਨ ਆਉਂਦੇ ਨੇ ਜਾਂ ਕਦੇ ਵੀ ਸਿਰ ਸਤਿਕਾਰ ਨਾਲ ਝੁਕਦਾ ਅਤੇ ਬਹੁਤ ਸਾਰੀਆਂ ਜਿਹੜੀਆਂ ਤਸ਼ਬੀਹਾਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਪਰ ਜਿੱਥੋਂ ਤੱਕ ਇਹ ਜੱਦੀ ਘਰ ਦਾ ਸਵਾਲ ਹੈ, ਤੁਸੀਂ ਇਸ ਘਰ ਨੂੰ ਜਦੋਂ ਦੇਖਦੇ ਹੋ ਤਾਂ ਤੁਹਾਡਾ ਜਿਹੜਾ ਮਨ ਹੈ ਉਹ ਮਸੂਸਿਆ ਜਾਂਦਾ। ਇਸ ਦੀ ਜੋ ਹਾਲਤ ਹੈ, ਜਿਸ ਹਾਲਤ ਦੇ ਵਿੱਚ ਇਹ ਜੱਦੀ ਘਰ ਹੈਗਾ ਇਸ ਪਿੰਡ ਦੇ ਵਿੱਚ, ਤਾਂ ਉਹ ਇੱਕ ਅਫਸੋਸਨਾਕ ਤਸਵੀਰ ਪੇਸ਼ ਕਰਦਾ। ਜਿੱਥੋਂ ਤੱਕ ਇਹਦੀਆਂ ਛੱਤਾਂ ਦਾ ਸਵਾਲ ਹੈ ਜਾਂ ਇਹਦੇ ਰੱਖ ਰਖਾਅ ਦਾ ਸਵਾਲ ਹੈ, ਸਮੁੱਚੇ ਰੂਪ ਦੇ ਵਿੱਚ ਹੀ ਹਲੇ ਇਸ ਘਰ ਨੂੰ ਕਿਤੇ ਨਾ ਕਿਸੇ ਰੂਪ ਦੇ ਵਿੱਚ ਰੈਨੋਵੇਟ ਕਰਨ ਦੀ ਜ਼ਰੂਰਤ ਹੈ। ਅਤੇ ਉਹਦੀ ਜੋ ਸੰਭਾਲ ਹੈ, ਇੱਕ ਇੱਕ ਆਰਕਾਈਵਲ ਵੈਲਿਊ ਹੈ ਇਸ ਦੀ, ਇੱਕ ਹਿੱਸਾ ਜੋ ਜਨਰਲ ਉਹਨਾਂ ਸ਼ੁਬੇਗ ਸਿੰਘ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਸ ਨੂੰ ਅਛਿਆਉਂਦਾ ਹੈਗਾ, ਉਸ ਨੂੰ ਸਜਦਾ ਕਰਦਾ ਹੈਗਾ। ਤਾਂ ਉਸ ਸਾਰੇ ਦੇ ਬਾਵਜੂਦ ਅਸੀਂ ਦੇਖਦੇ ਹਾਂ ਕਿ ਇਹ ਇਹ ਜਿਹੜਾ ਘਰ ਹੈ ਇਹ ਬੜੀ ਅਣਗਹਿਲੀ ਦਾ ਸ਼ਿਕਾਰ ਹੈ। ਕਿਸੇ ਵੀ ਧਾਰਮਿਕ ਸੰਸਥਾ ਦੇ ਵੱਲੋਂ, ਕਿਸੇ ਵੀ ਸਿੱਖ ਸੰਸਥਾ ਦੇ ਵੱਲੋਂ ਜਾਂ ਇਸ ਦਾ ਕੋਈ ਵੀ ਜਿਹੜਾ ਹੈਗਾ ਉਹ ਰੱਖ ਰਖਾਵ ਨਹੀਂ ਕੀਤਾ ਗਿਆ। ਜਿਹੜੇ ਜਿਹੜੇ ਪਿੰਡ ਦੇ ਵਾਸੀ ਨੇ, ਕੋਈ ਸਾਡੀ ਗੱਲ ਹੋਈ ਜਿਨ੍ਹਾਂ ਦੇ ਨਾਲ, ਉਹ ਉਹ ਇੱਥੋਂ ਦੀ ਜਿਹੜੀ ਕਰ ਰਿਹਾ ਰੱਖ ਰਖਾਵ ਆਪਣੇ ਲੈਵਲ 'ਤੇ ਕਰ ਰਿਹਾ, ਇਹਦੀ ਜਿਹੜੀ ਕੇਅਰ ਟੇਕਿੰਗ ਆ ਉਹਦੀ ਕੋਸ਼ਿਸ਼ ਕਰਦੇ ਨੇ। ਅਦਰਵਾਈਜ਼ ਇਸ ਘਰ ਨੂੰ ਲੋਕ ਲੱਗਿਆ ਹੁੰਦਾ, ਜੇ ਕੋਈ ਆਵੇ ਤਾਂ ਉਸ ਨੂੰ ਦਿਖਾਇਆ ਜਾਂਦਾ। ਅਤੇ ਪਿਛਲੇ ਥੋੜ੍ਹੇ ਸਮੇਂ ਤੋਂ ਇਸ ਪਿੰਡ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਇਹਨਾਂ ਦਾ ਸ਼ਹੀਦੀ ਦਿਹਾੜਾ, ਇਹਨਾਂ ਦਾ ਜਨਮ ਦਿਹਾੜਾ ਮਨਾਉਣ ਦੀ ਜਿਹੜੀ ਹੈਗੀ ਆ ਇੱਕ ਸਿੱਖ ਨੌਜਵਾਨ ਸਭਾ ਇਸ ਪਿੰਡ ਦੇ ਵੱਲੋਂ ਬਣਾ ਕੇ ਇਹ ਇਹ ਕਾਰਵਾਈ ਸ਼ੁਰੂ ਕੀਤੀ ਗਈ ਹੈ। ਪਰ ਇਸ ਦੇ ਵਿੱਚ ਸਵਾਲਾਂ ਦਾ ਸਵਾਲ ਇਹ ਹੈ ਕਿ ਜਦੋਂ ਟਕਸਾਲ ਦੇ ਮੁਖੀ ਇਹ ਗੱਲ ਕਰਦੇ ਨੇ ਕਿ ਅਸੀਂ ਵੱਡੇ ਲੈਵਲ 'ਤੇ ਜੇ ਅਸੀਂ ਕੋਈ ਕੌਮ ਦੇ ਜਿਹੜੇ ਜੇ ਆਬਾਦੀ ਵਧਾਈ ਜਾਊਗੀ ਤਾਂ ਅਸੀਂ ਉਹਨਾਂ ਦਾ ਧਿਆਨ ਰੱਖਾਂਗੇ ਬੱਚਿਆਂ ਦਾ, ਜਿਹੜਾ ਕੋਈ ਨਹੀਂ ਪਾਲ ਸਕਦਾ ਆਪਣੇ ਬੱਚਿਆਂ ਨੂੰ। ਪਰ ਜਦੋਂ ਤੱਕ ਸ਼ਹੀਦਾਂ ਦਾ ਸਵਾਲ ਹੈ, ਸ਼ਹੀਦਾਂ ਦੇ ਵਿੱਚੋਂ ਵੀ ਜਨਰਲ ਸੁਬੇਗ ਸਿੰਘ ਵਰਗੇ ਜਿਹੜੇ ਸ਼ਹੀਦ ਨੇ, ਜਿਹਨਾਂ ਨੇ ਦੇਸ਼ ਲਈ ਪਹਿਲਾਂ ਕੰਟਰੀਬਿਊਸ਼ਨ ਦਿੱਤੀ ਹੈ, ਫਿਰ ਸਿੱਖ ਕੌਮ ਲਈ ਕੰਟਰੀਬਿਊਸ਼ਨ ਦਿੱਤੀ ਹੈ, ਉਹ ਸਾਰੇ ਦੇ ਬਾਵਜੂਦ ਜੋ ਘਰ ਦੀ ਹਾਲਤ ਹੈ, ਜੱਦੀ ਘਰ ਦੀ ਹਾਲਤ ਹੈ ਜਿੱਥੇ ਉਹਨਾਂ ਦਾ ਜਨਮ ਹੋਇਆ, ਉਹ ਉਸ ਦੀ ਜਿਹੜੀ ਹਾਲਤ ਹੈ ਉਹ ਇੱਕ ਵੱਖਰੀ ਤਸਵੀਰ ਪੇਸ਼ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਸਿੰਘ ਖਿਆਲਾ। ਅਸੀਂ ਇਸੇ ਪਿੰਡ ਦੇ ਰਹਿਣ ਵਾਲੇ ਹਾਂ, ਨਿਵਾਸ ਇਸੇ ਦੇ ਹੀ ਹਾਂ, ਪਿੰਡ ਦੇ ਹਾਂ ਜੀ, ਖਿਆਲੇ ਦੇ ਹੀ।
ਹੂੰ ਤੇ general Shabeg Singh ਉਹਨਾਂ ਬਾਰੇ ਤੁਸੀਂ ਕੀ ਜਾਣਦੇ ਹੋ?
ਜੀ, general Shabeg Singh ਬਾਰੇ ਅਸੀਂ ਜੋ ਵੀ ਜਾਣਦੇ ਹਾਂ, ਨੈਟ ਰਾਹੀਂ ਜਾਣਿਆ, ਕਿਉਂਕਿ ਅਸੀਂ ਜਦੋਂ ਜਨਰਲ ਸਾਹਿਬ ਸ਼ਹੀਦੀ ਪਾਈ ਉਦੋਂ ਦੇ ਮੇਰਾ ਜਨਮ ਨਹੀਂ ਹੋਇਆ।
ਹੂੰ ਹੂੰ
ਜਦੋਂ ਸੁਰਤ ਸੰਭਾਲੀ, ਆਹ ਵੇਖਿਆ ਕਿ ਨਾਂ ਸੁਣਿਆ ਸੀ ਅਤੇ ਮੋਬਾਇਲ ਰਾਹੀਂ ਸਰਚ ਮਾਰਿਆ ਅਤੇ ਉਦੋਂ ਪਤਾ ਲੱਗਾ ਕਿ ਜਨਰਲ ਸਾਹਿਬ ਨੇ ਬਹੁਤ ਕੁਰਬਾਨੀ ਕੀਤੀ ਆ ਦੇਸ਼ ਵਾਸਤੇ ਵੀ ਅਤੇ ਕੌਮ ਵਾਸਤੇ ਵੀ।
ਹੂੰ ਤੇ ਹੁਣ ਤੁਹਾਨੂੰ ਪਿੰਡ ਦੇ ਵਿੱਚ, ਤੁਹਾਡੇ ਪਿੰਡ ਦੇ ਸੀ ਜਨਰਲ ਸਾਹਿਬ, ਇਹਦਾ ਤੁਸੀਂ ਕੀ ਮਹਿਸੂਸ ਕਰਦੇ ਹੋ?
ਹਾਂਜੀ, ਅਸੀਂ ਤਾਂ ਮਾਣ ਮਹਿਸੂਸ ਕਰਦੇ ਹਾਂ ਜੀ ਕਿ ਜਿਹਨੇ ਏਡੀ ਵੱਡੀ ਕੁਰਬਾਨੀ ਕੀਤੀ ਆ, ਉਹਦਾ ਮਾਣ ਆ ਸਾਨੂੰ ਕਿ ਉਹਨਾਂ ਨੇ ਬਹੁਤ ਵੱਡਾ Sikh ਕੌਮ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਆ।
ਹੂੰ ਹੂੰ
ਕੀਤੀ ਤਾਂ ਦੇਸ਼ ਵਾਸਤੇ ਵੀ, ਚਲੋ ਦੇਸ਼ ਵਾਸਤੇ ਨੇ ਨਹੀਂ ਉਹਨਾਂ ਦਾ ਮੁੱਲ ਪਾਇਆ ਤਾਂ ਉਹ ਵੱਖਰੀ ਗੱਲ ਆ। ਬਾਕੀ ਜੋ ਸਾਡਾ ਹੱਕ ਆ ਕਿ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਥਰੂ ਇਹਨਾਂ ਨੇ ਅਕਾਲ ਤਖਤ ਸਾਹਿਬ 'ਤੇ ਜੋ ਵੀ ਇਹਨਾਂ ਨੇ ਕੀਤੀ ਕੁਰਬਾਨੀ ਅਕਾਲ ਤਖਤ ਸਾਹਿਬ ਵਾਸਤੇ, ਉਹਦਾ ਬਹੁਤ ਮਾਣ ਹੈ ਸਾਨੂੰ ਜੀ।
ਤੇ ਇਹ ਜਿਹੜਾ ਜਨਰਲ ਸਾਹਿਬ ਜਿੱਥੇ ਪੈਦਾ ਹੋਏ ਨੇ, ਜਨਮ ਸਥਾਨ ਜਿੱਥੇ ਹੈਗਾ, ਤੇ ਇਹ ਜਿਹੜਾ ਘਰ ਹੈ ਉਹਨਾਂ ਦਾ ਜੱਦੀ, ਇਹਦਾ ਕੀ ਸਟੇਟਸ ਹੈ ਹੁਣ, ਕੀ ਇਹਦੀ ਸਿਚੁਏਸ਼ਨ ਹੈ?
ਹਾਂਜੀ,
ਕੌਣ?
ਇਹਦੀ ਸਿਚੁਏਸ਼ਨ ਜਿਹੋ ਜਿਹੀ ਵੇਖ ਸਕਦੇ ਤੁਸੀਂ ਕਿ ਬਾਲੇ ਡਿੱਗੇ ਹੋਏ ਨੇ।
ਹੂੰ
ਆਹ ਦੋ ਕਮਰੇ ਨੇ ਜਿਨ੍ਹਾਂ ਦਾ ਲੈਂਟਰ ਇੱਥੇ ਸਕੂਲ ਖੁੱਲ੍ਹਣ ਕਰਕੇ ਮੈਡਮ ਨੇ ਪਾਇਆ ਹੋਇਆ ਵਾ।
ਹੂੰ
ਹਾਂਜੀ, ਅਤੇ ਬਾਕੀ ਕਮਰਿਆਂ ਦੀ ਛੱਤ ਤੁਸੀਂ ਵੇਖ ਹੀ ਚੁੱਕੇ ਜੇ ਕਿ ਡਿੱਗੀ ਹੋਈ ਹੈ।
ਹੂੰ
ਜਿੱਥੇ ਜਨਮ ਹੋਇਆ ਉਹਨਾਂ ਦਾ, ਉਸ ਕਮਰੇ ਦੀ ਛੱਤ ਡਿੱਗੀ ਹੋਈ ਆ। ਹਜੇ ਤੱਕ ਨਾ ਕਿਸੇ ਸੰਸਥਾ ਨੇ ਇਹਦੇ ਬਾਰੇ ਕੁਛ ਸੋਚਿਆ ਅਤੇ ਨਾ ਕਿਸੇ ਕੌਮ ਦੇ ਕੇ ਲੀਡਰ ਨੇ।
ਹੂੰ ਤੇ ਪਿਛ ਤੇ ਫਿਰ ਇਹਦੀ ਸੇਵਾ ਜਿੰਨੀ ਕੁ ਸੰਭਾਲ ਹੋ ਰਹੀ ਹੈ, ਉਹ ਕਿਵੇਂ ਹੋ ਰਹੀ ਹੈ ਹੁਣ?
ਇਹਦੀ ਜਿੰਨੀ ਕੁ ਸੰਭਾਲ ਹੋ ਰਹੀ ਜੀ, ਅਸੀਂ ਆਪਣੇ ਕੋਲੋਂ ਕਰ ਰਹੇ ਹਾਂ ਕਿ ਅਸੀਂ ਜਿੰਨੇ ਵੀ ਵੀਰ ਕੰਮ ਕਰਦੇ ਨੇ ਇੱਥੇ, ਚਾਰ ਜਣੇ ਹੈਗੇ ਹਾਂ ਕਿ ਸਾਰੇ ਦਿਹਾੜੀਦਾਰ ਹੀ ਆ, ਕਿ ਕੋਈ ਸਰਕਾਰੀ ਨੌਕਰੀ ਨਹੀਂ ਜਾਂ ਕਿਸੇ ਦਾ ਕੋਈ ਪੈਲੀ ਬੰਨਾ ਜ਼ਿਆਦਾ ਹੋਵੇ, ਕੋਈ ਨਹੀਂ, ਸਭ ਇੱਦਾਂ ਹੀ ਦਿਹਾੜੀਦਾਰ ਹੀ ਹੈ ਜੀ।
ਹੂੰ ਹੂੰ ਆਪਣੇ ਲੈਵਲ 'ਤੇ ਕਰਦੇ ਹੋ?
ਹਾਂਜੀ, ਆਪਣੇ ਲੈਵਲ 'ਤੇ ਕਰ ਰਹੇ ਹਾਂ।
ਤਾਂ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਵੀ ਪਤਾ ਹੋਊਗਾ ਕਿ ਇਹ ਜਿਹੜੇ ਆਪਣੇ ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਜੀ, ਉਹਨਾਂ ਦਾ ਇੱਕ ਬਿਆਨ ਆਇਆ ਸੀਗਾ ਕਿ ਵੀ ਤੁਸੀਂ ਸਿੱਖਾਂ ਨੂੰ ਵੱਧ ਵੱਧ ਬੱਚੇ ਪੈਦਾ ਕਰਨੇ ਚਾਹੀਦੇ ਨੇ, ਤੇ ਜੇ ਸਿੱਖ ਨਹੀਂ ਕਰ ਸਕਦੇ ਤਾਂ ਅਸੀਂ ਉਹਨਾਂ ਨੂੰ ਓਟਾਂਗੇ ਜਵਾ ਬੱਚਿਆਂ ਨੂੰ।
ਹਾਂਜੀ ਹਾਂਜੀ।
ਤਾਂ ਤੁਹਾਨੂੰ ਲੱਗਦਾ ਕਿ ਟਕਸਾਲ ਨੇ ਕਦੇ ਇਹਨੂੰ, ਇਸ ਘਰ ਨੂੰ ਜਾਂ ਇਹਨਾਂ ਦੀ ਸ਼ਹਾਦਤ ਕਰਕੇ ਇਹਨੂੰ ਸੇਵਾ ਸੰਭਾਲ ਦੀ ਕੋਸ਼ਿਸ਼ ਕੀਤੀ ਹੋਵੇ?
ਵੇਖੋ ਜੀ, ਜੇ ਤੇ ਕਹਿਣਗੇ Sikh ਕੌਮ ਬੱਚੇ ਜ਼ਿਆਦਾ ਪੈਦਾ ਕਰੇ, ਫਿਰ ਤਾਂ ਸੰਸਥਾ ਨੂੰ ਚਾਹੀਦਾ ਕਿ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਬੱਚਿਆਂ ਨੂੰ ਸੰਭਾਲਣ।
ਹੂੰ ਹੂੰ
ਜਦੋਂ ਉਹਨਾਂ ਦੇ ਬੱਚਿਆਂ ਨੂੰ ਇਹ ਸੰਭਾਲ ਨਹੀਂ ਰਹੇ ਤਾਂ ਉਹਨਾਂ ਦੇ ਬੱਚੇ ਨਸ਼ਿਆਂ 'ਚ ਜਾਂ ਕੋਈ ਦੇਸ਼ ਦੇ ਜਿੱਥੇ ਵੀ ਕੋਈ ਹੈਗਾ ਦੇਸ਼ ਦੇ ਵਾਸੀ ਬਣਿਆ ਵਾ, ਉਹ ਕੌਮ Sikh ਕੌਮ ਦੇ ਇਹਨਾਂ ਸ਼ਹੀਦਾਂ ਦੇ ਬੱਚਿਆਂ ਨੂੰ ਕੋਈ ਚੰਗਾ ਨਹੀਂ ਚਾਹੁੰਦਾ।
ਹੂੰ।
ਸਭ ਇਹੋ ਕਹਿੰਦੇ ਕਿ ਤੁਸੀਂ ਖਾਲਿਸਤਾਨੀ ਜੇ, ਤੁਸੀਂ ਅੱਤਵਾਦੀ ਜੇ, ਤੁਸੀਂ ਦੇਸ਼ ਧਰੋਹ ਜੇ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਜਿੱਦਾਂ ਹੁਣ ਅਸੀਂ ਵੀ ਸੇਵਾ ਕਰ ਰਹੇ ਹਾਂ ਅਤੇ ਸਾਨੂੰ ਵੀ ਸਾਡੇ ਤੇ ਪਿੰਡੋਂ ਕਿਸੇ ਨੇ ਚਿੱਠੀ ਪਾਈ ਆ ਮੇਰੇ ਉੱਤੇ, ਅਤੇ ਤਿੰਨ ਵਾਰ ਇਨਕੁਆਰੀ ਹੋ ਚੁੱਕੀ ਪੁਲਿਸ ਦੀ, ਸੀ ਸਟਾਫ ਵਾਲਿਆਂ ਵੀ ਕੀਤੀ ਆ, ਡੀ ਐਸ ਪੀ ਸਾਹਿਬ ਨੇ ਵੀ ਕੀਤੀ ਆ ਅਤੇ ਥਾਣੇ ਵਾਲਿਆਂ ਵੀ ਕੀਤੀ ਆ।
ਹੂੰ। ਅੱਛਾ। ਹੂੰ। ਅੱਛਾ, ਕੀ ਕਹਿੰਦੀ ਪੁਲਿਸ ਤੁਹਾਨੂੰ?
ਹਾਂਜੀ, ਪੁਲਿਸ ਇਹੋ ਕਹਿੰਦੀ ਹੈ ਕਿ ਤੁਸੀਂ ਇਹਨਾਂ ਜਿਹੜੇ ਗਰਮ ਖਿਆਲੀ ਇਹਨਾਂ ਦੀ ਕਿਉਂ ਬਿਆਨ ਸੁਣਦੇ ਜੇ, ਇਹਨਾਂ ਦੀ ਕਿਉਂ ਡਹਿ ਜੇ, ਕਿ ਜਿੱਦਾਂ ਅਸੀਂ ਹੁਣ ਸੇਵਾ ਕਰ ਰਹੇ ਇੱਥੇ,
ਹੂੰ। ਹੂੰ।
ਇਸ ਬਾਰੇ ਕਹਿ ਰਹੀ ਆ।
ਅੱਛਾ, ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕੀ ਹੋਣਾ ਚਾਹੀਦਾ?
ਹਾਂਜੀ ਜੀ, ਵੇਖੋ ਜੀ, ਹੋਣਾ ਤਾਂ ਚਾਹੀਦਾ ਕਿ ਜੋ ਜਿਹੜਾ ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਬੱਚੇ ਆ ਸਿੱਖ ਕੌਮ ਦੇ ਜਾਂ ਪੰਜਾਬ ਦੇ ਆ, ਇਹ 'ਚ ਇਹ ਨਹੀਂ ਆ ਕਿ ਕੋਈ ਹਿੰਦੂ ਜਾਂ ਮੁਸਲਮਾਨ ਹੈ, ਕੋਈ ਵੀ ਆ, ਇਹ 'ਚ ਜੋ ਵੀ ਬੱਚੇ ਆ ਉਹਨਾਂ ਦਾ ਉਸੇ ਹਿਸਾਬ ਨਾਲ ਚਾਹੀਦਾ ਉਹਨਾਂ ਦਾ ਸੋਚਣਾ ਕਮੇਟੀ ਨੂੰ, ਕਿ ਜਿੱਦਾਂ ਆਪਣੀ ਆ ਸ਼੍ਰੋਮਣੀ ਕਮੇਟੀ ਆ, ਜੋ ਵੀ ਸਕੂਲ ਨੇ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਜਾਂ ਕਿਸੇ ਵੀ ਸ਼ਹੀਦ ਸਿੰਘ ਦੇ ਨਾਂ ਦੇ ਸਕੂਲ ਹੈ, ਸਭ ਤੋਂ ਜ਼ਿਆਦਾ ਮਹਿੰਗਾਈ ਉੱਥੇ ਆ, ਸਭ ਤੋਂ ਜ਼ਿਆਦਾ ਖਰਚਾ ਉੱਥੇ ਪੈਣ ਦਿਆ ਵਾ।
ਹੂੰ। ਹੂੰ। ਹੂੰ।
ਜੇ ਉੱਥੇ ਪੜ੍ਹਨਗੇ ਨਹੀਂ ਤੇ ਫਿਰ ਸਿੱਖੀ ਵੱਲ ਕਿੱਥੋਂ ਆਉਣਗੇ?
ਜੀ। ਹੂੰ। ਤਾਂ ਤੁਹਾਨੂੰ ਕੀ ਲੱਗਦਾ ਫਿਰ ਜਿਹੜੀਆਂ ਸੰਸਥਾਵਾਂ ਨੇ, ਜਿਹੜੇ ਦਮਦਮੀ ਟਕਸਾਲ ਦੇ ਮੁਖੀ ਵੱਲੋਂ ਇੱਦਾਂ ਦੇ ਬਿਆਨ ਦਿੱਤੇ ਜਾਂਦੇ ਨੇ ਜਾਂ ਬਹੁ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ 'ਤੇ ਵੀ ਕਹਿੰਦੇ ਨੇ ਕਿ ਅਸੀਂ ਤੁਹਾਡੇ ਮਗਰ ਖੜ੍ਹੇ ਹਾਂ, ਤਾਂ ਰਿਐਲਿਟੀ ਦੇ ਵਿੱਚ ਜਦੋਂ ਤੁਸੀਂ ਦੇਖਦੇ ਹੋ ਜਨਰਲ ਸਾਹਿਬ ਦੇ ਘਰ ਦੀ ਹਾਲਤ ਜਾਂ ਅਦਰਵਾਈਜ਼, ਤੁਹਾਨੂੰ ਲੱਗਦਾ ਕਿ ਵਾਕਈ ਕੋਈ ਬਾਂਹ ਫੜਦਾ?
ਨਹੀਂ ਜੇ ਬਾਂਹ ਜੇ ਕੋਈ ਫੜਦਾ, ਸੋਸ਼ਲ ਮੀਡੀਆ 'ਤੇ ਜੋ ਮਰਜ਼ੀ ਆਖੀ ਜਾਣ, ਇੱਥੇ ਕੋਈ ਨਹੀਂ ਜੇ ਬਾਂਹ ਫੜਦਾ। ਜੇ ਬਾਂਹ ਫੜਦੇ ਹੋਣ ਤਾਂ ਅੱਜ ਘਰ ਇਹਦੀ ਇਹੋ ਜਿਹੀ ਹਾਲਤ ਨਾ ਹੁੰਦੀ ਜਿਹੋ ਜਿਹੀ ਤੁਸੀਂ ਵੇਖ ਰਹੇ ਜੇ ਕਿ ਛੱਤਾਂ ਡਿੱਗੀਆਂ ਨੇ, ਜਿੰਨ ਜਿੰਨਾਂ ਸ਼ਹੀਦਾਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਤਾਂ ਦੱਸੋ ਕਿ ਉਹਨਾਂ ਦਾ ਕੌਮ ਤੇ ਦੂਜਿਆਂ ਦਾ ਵਿਸ਼ਵਾਸ ਕਿੰਨਾ ਕਰੂਗਾ?
ਹੂੰ। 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 ਠੀਕ ਹੈ। ਕਮੇਟੀ ਹੁਣ ਚਾਲੀ ਸਾਲਾਂ ਮਨਾ ਰਹੀ ਹੈ, ਤੁਸੀਂ ਵੀ ਦੇਖਿਆ ਹੋਣਾ ਥਾਂ ਥਾਂ 'ਤੇ ਉਹਦਾ ਲੱਗਿਆ ਹੋਇਆ, ਅਤੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਉਹ ਇਹ ਸਾਰੇ ਸ਼ਹੀਦਾਂ ਲਈ ਇਨਸਾਫ ਕਰ ਰਹੀ ਹੈ ਜਾਂ ਕੋਈ ਉਹਨੇ ਬਣਦੀ ਰੋ ਰੋਲ ਨਿਭਾਇਆ?
ਜਿੱਥੋਂ ਤੱਕ ਤੇ ਆਪਣੀ ਸੰਭਾਲ ਹੈ ਜੋ ਆ, ਉਦੋਂ ਤੋਂ ਵੇਖ ਰਹੇ ਹਾਂ ਕਿ ਹਜੇ ਤੱਕ ਤੇ ਕਿਸੇ ਨੇ ਵੀ ਆਪਣਾ ਰੋਲ ਨਹੀਂ ਨਿਭਾਇਆ।
ਹੂੰ।
ਸੋਸ਼ਲ ਮੀਡੀਆ 'ਤੇ ਵੀ ਆਂਦੇ ਰਹੇ ਆ, ਹਰ ਥਾਂ 'ਤੇ ਆਂਦੇ, ਸੁਣਦੇ ਵੀ ਅਸੀਂ ਮੋਬਾਇਲ 'ਤੇ ਅਸੀਂ ਵੀ, ਪਰ ਨਹੀਂ ਰੋਲ ਨਹੀਂ ਕਹਿਣ ਕਹਿ ਜਾਂਦੇ ਆ, ਰੋਲ ਨਹੀਂ ਨਿਭਾਉਂਦਾ ਕੋਈ।
ਮੇਜਰ ਸਿੰਘ, ਪਿੰਡ ਖਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ ਜੀ।
ਹੂੰ ਠੀਕ ਹੈ।
ਹਾਂਜੀ।
ਤੇ ਤੁਹਾਨੂੰ ਇਸ ਗੱਲ ਦਾ ਕਦੋਂ ਜਾਣਕਾਰੀ ਹੋਈ ਕਿ ਜਿਹੜਾ ਤੁਹਾਡਾ ਪਿੰਡ ਹੈ ਖਿਆਲਾ, ਇਹ ਜਨਰਲ ਸ਼ਬੇਗ ਸਿੰਘ ਉਹਨਾਂ ਦਾ ਪਿੰਡ ਹੈ?
ਹਾਂਜੀ। ਇਹ ਜੀ ਹੈਗਾ ਤੇ ਬਹੁਤ ਸਾਨੂੰ ਪਹਿਲੋਂ ਦਾ ਪਤਾ ਸੀ, ਪਰ ਇਹਦੇ ਵੱਲ ਧਿਆਨ ਜਿਹੜਾ ਨਾ ਸਾਡਾ ਕੁਛ ਚਿਰ ਪਹਿਲੋਂ ਹੀ ਗਿਆ ਵਾ, ਕੋਈ ਤਿੰਨ ਦੋ ਤਿੰਨ ਸਾਲ ਬਾਅਦ। ਬਾਕੀ ਸਾਨੂੰ ਮਾਣ ਹੈ ਵੀ ਅਸੀਂ ਇਹ ਪਿੰਡ ਦੇ ਵੀ ਰਹਿਣ ਵਾਲੇ ਹਾਂ, ਅਤੇ ਸਾਧ ਸੰਗਤ ਨੂੰ ਤਾਂ ਇਹੋ ਹੀ ਬੇਨਤੀ ਕਰਾਂਗੇ ਵੀ ਇਹਨਾਂ ਦੇ ਨਾਲ ਕੋਈ ਸਾਲ ਸੰਭਾਲ ਸਾਂਭੀ ਜਾਵੇ ਕੋਈ ਇਹਨਾਂ ਦੀ। ਅਤੇ ਬਾਕੀ ਮੀਡੀਆ ਵਾਲੇ ਪਹਿਲੋਂ ਵੀ ਆਏ ਸੀ, ਉਹਨਾਂ ਨੂੰ ਵੀ ਅਸੀਂ ਦੱਸਿਆ ਸੀ ਵੀ ਇਹਨਾਂ ਦੇ ਬਾਰੇ ਕੁਛ ਸੋਚਿਆ ਜਾਵੇ। ਅਤੇ ਬਾਕੀ ਇਹ ਆ ਕਿ ਪਿੱਛੇ ਜਿਹੇ ਇੱਕ ਆਹ ਥੋੜ੍ਹੇ ਦਿਨ ਹੋਏ ਕਿ ਇੱਥੇ ਪਿੰਡ ਖਿਆਲੇ 'ਚ ਸੰਤ ਆਏ ਸੀ ਆਪਣੇ, ਜਿਹੜੇ ਹੈਗੇ ਸੀ ਇੱਥੋਂ ਦੇ ਮਹਿਤੇ ਦੇ ਰਹਿਣ ਵਾਲੇ।
ਜੀ।
ਉਹਨਾਂ ਨਾਲ ਬੜੇ ਫਖਰ ਨਾਲ ਮੈਨੂੰ ਇਹ ਆਪਣੇ ਸਪੀਚ ਦੇ ਵਿੱਚ ਕਿਹਾ ਵੀ ਤੁਸੀਂ ਜਨਰਲ ਸ਼ਬੇਗ ਸਿੰਘ ਦੇ ਪਿੰਡ ਦੇ ਰਹਿਣ ਵਾਲੇ ਜੋ, ਅਤੇ ਬੜਾ ਸਾਨੂੰ ਮਾਣ ਹੈ, ਤੁਹਾਨੂੰ ਮਾਣ ਹੋਣਾ ਚਾਹੀਦਾ ਪਿੰਡ 'ਤੇ।
ਜੀ।
ਬਸ ਇੰਨੀ ਗੱਲ ਕੀਤੀ। ਮੈਂ ਕਿਹਾ ਚਲੋ ਸਾਡਾ ਵੀ ਸੀਨਾ ਚੌੜਾ ਹੋ ਗਿਆ ਵੀ ਚਲੋ ਸਾਨੂੰ ਕਿਸੇ ਨੇ ਤਾਂ ਕਿਹਾ ਵੀ ਅਸੀਂ ਵੀ ਤੁਹਾਡਾ ਪਿੰਡ ਇਹ ਚੀਜ਼ ਹੈਗੀ ਆ।
ਹੂੰ
ਬਾਕੀ ਜਦੋਂ ਉਹਦੇ ਨਾਲ ਮੈਂ ਗੱਲ ਕੀਤੀ, ਮੈਂ ਉਹਨਾਂ ਮੈਨੂੰ ਇੱਕ ਸਿਰਫ ਕਾਰਡ ਦੇ ਦਿੱਤਾ। ਕਾਰਡ ਦੇ ਕੇ ਅਤੇ ਮੁੜ ਕੇ ਉਹਨਾਂ ਆਖਿਆ ਵੀ ਠੀਕ ਹੈ, ਸਾਨੂੰ ਸੱਦਿਆ ਕਰੋ ਤੁਸੀਂ। ਅਤੇ ਉਸ ਤੋਂ ਬਾਅਦ ਉਹ ਜਿਹੜੇ ਆ ਵੀ ਆਪਣੇ ਨਾਲ ਸਾਡੇ ਨਾਲ ਕੋਈ ਉਹਨਾਂ ਦਾ ਨਹੀਂ ਨਾਲ ਹੋਇਆ। ਆਹ ਸਿਰਫ ਉਹਨਾਂ ਮੈਨੂੰ ਕਾਰਡ ਦਿੱਤਾ ਵੀ ਉਹਨਾਂ ਨੇ ਕਿਹਾ ਵੀ ਕੋਈ ਤੁਹਾਡੀ ਮਦਦ ਕਰਾਂਗੇ ਕੋਈ। ਜੇ ਆਪਾਂ ਇਹਨਾਂ ਸਿੰਘਾਂ ਜਿਹੜਾ ਕੌਮ ਵਾਸਤੇ ਕੁਰਬਾਨੀ ਦੇ ਗਿਆ ਇਨਸਾਨ, ਅਤੇ ਉਹਦੇ ਬਾਰੇ ਨਹੀਂ ਸੋਚਿਆ ਜਾ ਰਿਹਾ, ਅਤੇ ਆਮ ਤਾਂ ਫਿਰ ਕਹਿ ਰਹੇ ਪੰਜ ਪੰਜ ਬੱਚੇ ਜਿਵੇਂ ਜੰਮੋ, ਅਤੇ ਉਹ ਇੱਕ ਦੀ ਤਾਂ ਸੰਭਾਲ ਨਹੀਂ ਹੋਈ ਇਹਨਾਂ ਕੋਲ, ਅਤੇ ਪੰਜ ਪੰਜ ਬੱਚਿਆਂ ਦੀ ਕਿੱਥੋਂ ਸੰਭਾਲ ਹੋ ਜਾਏਗੀ?
ਹਾਂ ਜੀ। ਤਾਂ ਫਿਰ ਜਿਹੜਾ ਇਹ ਬਿਆਨ ਹੈ ਟਕਸਾਲ ਦੇ ਮੁਖੀ ਵੱਲੋਂ, ਇਹ ਤੁਹਾਨੂੰ ਕੀ ਲੱਗਦਾ ਸਭ ਇਹ ਗੱਲਾਂ ਬਾਤਾਂ ਹੀ ਨੇ?
ਹਾਂਜੀ। ਹਾਂਜੀ। ਇਹ ਗੱਲਾਂ ਬਾਤਾਂ ਹੀ ਆ ਜੀ। ਅਤੇ ਜੇ ਇੱਕ ਵਾਰੀ ਮੈਂ ਇਹਨਾਂ ਦਾ ਫੋਨ ਨੰਬਰ ਲਿਆ ਸੀ ਉੱਥੋਂ ਦੇ ਮੁਖੀ ਦੇ ਨਾਲ ਮੇਰੀ ਜਿਹੜਾ ਉਹਨਾਂ ਦਾ ਹੈਗਾ ਸੀ ਗਾੜੀ, ਉਹਨੂੰ ਮੈਂ ਇੱਕ ਵਾਰੀ ਗੱਲ ਕੀਤੀ ਤਾਂ ਉਹਨੇ ਸਾਨੂੰ ਗਾੜੀ ਥੋੜ੍ਹਾ ਉਲਟਾ ਹੀ ਕਿਹਾ ਉਹਨੇ ਵੀ ਤੁਸੀਂ ਤਾਂ ਬਸ ਐਵੇਂ ਕਰਦੇ ਜੋ ਖਾਣ ਪੀਣ ਦੇ ਮਾਰੇ ਕਰਦੇ। ਅਸੀਂ ਇੱਕ ਕਿਸੇ ਕੋਲ ਪੰਜਾ ਨਹੀਂ ਲਿਆ। ਦੋ ਵਾਰੀ ਅਸੀਂ ਸੁਖਮਨੀ ਸਾਹਿਬ ਇੱਥੇ ਕਰਾ ਚੁੱਕੇ ਹਾਂ।
ਹੂੰ
ਇੱਕ ਵਾਰੀ ਇਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ, ਇੱਕ ਵਾਰੀ ਅਸੀਂ ਇਹਨਾਂ ਦਾ ਜਨਮ ਦਿਹਾੜਾ ਮਨਾਇਆ। ਆਹ ਜਨਮ ਦਿਹਾੜੇ ਦੀਆਂ ਆਪਣਾ ਜਿਹੜੇ ਵੀ ਅਸੀਂ ਹਾਂਜੀ।
ਬੈਨਰ ਸੀਗਾ।
ਅਤੇ ਚਲੋ ਸਤਿਗੁਰ ਦੀ ਕਿਰਪਾ ਨਾਲ ਪੂਰਾ ਪਿੰਡ ਜਿਹੜਾ ਆਪਣਾ ਸਾਥ ਦੇ ਰਿਹਾ ਵਾ, ਵੱਡਾ ਪਿੰਡ ਵੀ ਦੇ ਰਿਹਾ, ਛੋਟਾ ਪਿੰਡ ਵੀ ਦੇ ਰਿਹਾ ਵਾ। ਅਤੇ ਆਪਾਂ ਹੋਰ ਨਹੀਂ ਕਿਸੇ ਦੇ ਬਾਰੇ ਵੀ ਦੱਸ ਸਕਦੇ ਵੀ ਇੱਥੇ ਅਜੇ ਤੱਕ ਕਿਸੇ ਨੇ ਇਹ ਵੇਖ ਕੇ ਚਲੇ ਜਾਂਦੇ ਆ, ਪਰ ਧਿਆਨ ਨਹੀਂ ਕੋਈ ਦਿੰਦਾ।
ਤਾਂ ਜਿਹੜਾ ਇਹ ਮਾੜੀ ਹਾਲਤ ਹੈ ਘਰ ਦੀ, ਇਹਦੀ ਇਹਦਾ ਨੋਟਿਸ ਦਿੱਤਾ ਤੁਸੀਂ ਆਲੇ ਦੁਆਲੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਗੁਰਦੁਆਰਾ ਕਮੇਟੀਆਂ, ਉਹਨਾਂ ਨੂੰ ਪਤਾ ਇਸ ਗੱਲ ਦਾ?
ਭਾਜੀ ਮੀਡੀਆ ਦੇ ਵਿੱਚ ਪੂਰਾ ਚੱਲਿਆ ਇਹ ਦੋ, ਇੱਕ ਸ਼ਬਦ ਚੈਨਲ ਵਾਲੇ ਆਏ, ਇੱਕ ਆਪਣਾ ਲੋਕ ਆਵਾਜ਼ ਵਾਲੇ ਆਏ ਆ, ਮਨਜਿੰਦਰ ਸਿੰਘ, ਅਤੇ ਸਾਰਾ ਮੀਡੀਆ ਦੇ ਵਿੱਚ ਗਿਆ।
ਹੂੰ
ਇਹ ਤਾਂ ਹੋ ਨਹੀਂ ਸਕਦਾ ਮੀਡੀਆ ਦਾ ਜ਼ਮਾਨਾ ਹੋਵੇ ਅਤੇ ਕਿਸੇ ਨੂੰ ਪਤਾ ਨਾ ਹੋਵੇ ਵੀ ਕੀ ਚੀਜ਼ ਆ ਕੀ। ਜਿਹੜੀਆਂ ਚੀਜ਼ਾਂ ਇਹ ਅਜਾਇਬ ਘਰ 'ਚ ਰੱਖਣ ਵਾਲੀਆਂ, ਉਹ ਵੇਖੋ ਕੀ ਹਾਲਤ ਆ, ਰੁਲਣ ਡਈਆਂ ਇੱਥੇ। ਅਤੇ ਬਾਕੀ ਜਿੰਨੇ ਕੁ ਜੋਗੇ ਵੀਰ ਹੈਗੇ ਉਹਨਾਂ ਕੁ ਤਾਂ ਅਸੀਂ ਕੋਈ ਸੁਖਮਨੀ ਸਾਹਿਬ 'ਤੇ। ਹੁਣ ਛਬੀਲਾਂ ਆ ਗਈਆਂ, ਛਬੀਲਾਂ ਦੇ ਉੱਤੇ ਇਹਨਾਂ ਦੇ ਬੜੇ ਤਗੜੇ ਬੋਰਡ ਲੱਗਦੇ ਆ। ਜੇ ਕਿਸੇ ਨੂੰ ਪੁੱਛ ਲਈਏ ਨਾ ਵੀ ਭਾਜੀ ਆਹ ਕਿਹਨਾਂ ਦੀ ਫੋਟੋ ਆ, ਇੱਕ ਵਾਰੀ ਮੈਂ ਪੁੱਛ ਬੈਠਾ ਇੱਕ ਦਰਬਾਰ ਸਾਹਿਬ ਹੀ ਉਹਨਾਂ ਨੂੰ, ਮੈਂ ਜਿਹੜੇ ਆਪਣੇ ਆਪਣੇ ਜਿਹੜੇ ਮਨਜੀਤ ਸਿੰਘ ਆ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਇਹਨਾਂ ਦਾ ਪਿੰਡ ਕਿਹੜਾ, ਉਹਨੂੰ ਪਿੰਡ ਦਾ ਹੀ ਨਹੀਂ ਪਤਾ। ਬਾਅਦ 'ਚ ਜਦੋਂ ਮੈਂ ਦੱਸਿਆ ਵੀ ਆਹ ਪਿੰਡ ਹੈਗਾ, ਕਹਿੰਦੇ ਹਾਂ ਹਾਂ। ਉਹ ਆ ਕੇ ਮੁੜ ਕੇ ਇਹਦੇ ਜਨਮ ਦਿਹਾੜੇ 'ਤੇ ਆਏ, ਸਿਮਰਨਜੀਤ ਮਾਨ ਦੇ ਜਿਹੜੇ ਆਪਣੇ ਹੈਗੇ ਸੀ ਨਾਲ ਉਹਨਾਂ ਦੇ, ਉਹ ਆਏ ਆ। ਬਾਕੀ ਇੱਥੇ ਸਿਮਰਨਜੀਤ ਸਿੰਘ ਮਾਨ ਦੇ ਸ਼ਨੀਵਾਰ ਆ ਰਹੇ ਆ ਬੇਟੇ, ਇੱਥੇ ਆਪਣਾ ਨਾਰਾਇਣਗੜ੍ਹ ਆ ਰਹੇ ਆ, ਉਹਨਾਂ ਦੇ ਬਾਰੇ ਵੀ ਵਿਚਾਰ ਅਗਾੜੀ ਰੱਖਾਂਗੇ ਕੀ ਕਹਿੰਦੇ ਕੀ ਨਹੀਂ। ਨਹੀਂ, ਸਰਕਾਰ ਨੇ ਕੀ ਕਰਨਾ ਜੀ, ਸਰਕਾਰ ਨੂੰ ਤਾਂ ਪਤਾ ਹੀ ਆ, ਜਿਹੜੇ ਆਮ ਬੋਰਡ ਲਾਉਂਦੇ ਉਹ ਫਿਰ ਲੱਗਦੇ ਹੀ ਆ। ਅਤੇ ਅਸੀਂ ਤਾਂ ਛਬੀਲਾਂ ਜਿਹੜੇ ਵੀਰ ਲਾਉਂਦੇ ਆ, ਅਸੀਂ ਆਨੇ ਵੀ ਚਲੋ ਛਬੀਲਾਂ ਘੱਟ ਲਾ ਲਓ ਅਤੇ ਬਾਕੀ ਇਹ ਆ ਕਿ ਇਹਨਾਂ ਦੇ ਵੱਲ ਥੋੜ੍ਹਾ ਬਹੁਤ ਧਿਆਨ ਦਿਓ ਇਹਨਾਂ ਦਾ।
ਤਾਂ ਸਵਾਲਾਂ ਦਾ ਸਵਾਲ ਇਹ ਹੈ ਕਿ ਜਿਹੜੇ ਇਹ ਸ਼ਹਾਦਤ, ਜਿਹੜੇ ਇਹ ਸ਼ਹੀਦ ਨੇ, ਇਹਨਾਂ ਦੀ ਜਿਹੜੀ ਵਿਰਾਸਤ ਹੈ ਉਸ ਨੂੰ ਸਾਂਭਣ ਦੀ ਜ਼ਿੰਮੇਵਾਰੀ ਆਖਰ ਕਿਸ ਦੀ ਹੈ? ਇਹ ਸਵਾਲ ਦੇ ਨਾਲ ਅਸੀਂ ਇਹ ਰਿਪੋਰਟ ਜਿਹੜੀ ਹੈ ਤੁਹਾਨੂੰ ਪੇਸ਼ ਕਰ ਰਹੇ ਹਾਂ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਆਏਗੀ ਤੇ ਸਾਡੀ ਇਸ ਰਿਪੋਰਟ ਦੇ ਦੇ ਨਾਲ ਸਾਡੀ ਕੋਸ਼ਿਸ਼ ਹੈ ਕਿ ਇਸ ਘਰ ਦੇ ਬਾਬਤ, ਇਸ ਘਰ ਦੀ ਜੋ ਜੋ ਇਹਦੀ ਸਾਂਭ ਸੰਭਾਲ ਦੀ ਜ਼ਰੂਰਤ ਹੈ ਉਹ ਪੂਰੀ ਹੋ ਸਕੇਗੀ ਤੇ ਗੱਲ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਤੱਕ ਜਾਂ ਹੋਰ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ ਜਾਂ ਜਿਹੜੇ ਪੰਥ ਦਰਦੀ ਸੱਜਣ ਨੇ, ਉਹਨਾਂ ਤੱਕ ਪੁੱਜ ਸਕੇਗੀ। ਕੈਮਰਾ ਪਰਸਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਪਿੰਡ ਖਿਆਲਾ ਕਲਾਂ, ਅੰਮ੍ਰਿਤਸਰ।